ਅੱਜ ਇਸ ਤਰ੍ਹਾਂ ਹੈ ਕਿ ਇੱਥੇ 12 ਲੱਖ ਦੀ ਲਾਗਤ ਦੇ ਨਾਲ ਇੱਕ ਕਮਿਊਨਿਟੀ ਸੈਂਟਰ ਜਿਹੜਾ ਉਹ ਬਣਾਇਆ ਜਾ ਰਿਹਾ, ਜਿਹਦੇ ਨਾਲ ਗਰੀਬ ਜਿਹੜੇ ਪਰਿਵਾਰ ਨੇ, ਸਾਡੇ ਭਰਾ ਨੇ, ਉਹਨਾਂ ਨੂੰ ਬਹੁਤ ਫਾਇਦਾ ਹੋਏਗਾ। ਕੋਈ ਛੋਟਾ ਮੋਟਾ ਸਮਾਗਮ ਹੈ, ਕੋਈ ਵਿਆਹ ਸ਼ਾਦੀ ਹੈ, ਤੇ ਉਹ ਇਹਨੂੰ ਵਰਤੋਂ ਵਿੱਚ ਲਿਆ ਸਕਦੇ ਆ। ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਹਰ ਰੋਜ਼ ਕੋਈ ਨਾ ਕੋਈ ਨਵਾਂ ਐਲਾਨ ਕਰਕੇ ਕੰਮ ਜਿਹੜੇ ਨੇ ਸ਼ੁਰੂ ਹੋ ਰਹੇ ਨੇ, ਤੋ ਉਹਦੇ ਤਹਿਤ ਇਸ ਲੜੀ ਦੇ ਵਿੱਚ ਹੀ ਇਹ ਅੱਜ ਦੀਪੇਵਾਲ ਵਿਖੇ ਇਹਦਾ ਨੀਂਹ ਪੱਥਰ ਰੱਖਿਆ ਗਿਆ। ਔਰ ਇਸ ਤੋਂ ਇਲਾਵਾ ਮਾਰਕਫੈੱਡ ਵੱਲੋਂ ਜਿਹੜੇ ਨੇ ਉਹ ਕਈ ਸੈਂਟਰ ਜਿਹੜੇ ਨੇ ਉਹ ਬਣਾਏ ਜਾ ਰਹੇ ਆ, ਜਿਸ ਤਰ੍ਹਾਂ ਤਲਵੰਡੀ, ਟਿੱਬਾ ਔਰ ਬੂਸੋਵਾਲ ਜਿਹੜੇ ਤਿੰਨ ਸੈਂਟਰ ਜਿਹੜੇ ਬਣਾਏ ਜਾ ਰਹੇ ਆ, ਉੱਥੋਂ ਗਰੀਬ ਲੋਕਾਂ ਨੂੰ, ਜਿਨ੍ਹਾਂ ਨੂੰ ਕੋਈ ਪਹਿਲਾਂ ਪਤਾ ਹੀ ਨਹੀਂ ਸੀ ਲੱਗਦਾ ਕਿ ਉਹਨਾਂ ਦਾ ਜਿਹੜਾ ਰਾਸ਼ਨ ਹੈ ਉਹ ਕਿੱਥੇ ਜਾਂਦਾ ਹੈ, ਕਈ ਵਾਰੀ 6-6 ਮਹੀਨੇ ਨਹੀਂ ਸੀ ਮਿਲਦਾ, ਪਰ ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਹੁਣੀ ਸੀਐਮ ਬਣੇ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਚੀਜ਼ਾਂ ਨੂੰ ਕਿ ਗੜਬੜ ਕਿਤੇ ਨਾ ਹੋਵੇ, ਤੇ ਹੁਣ ਉਹਨਾਂ ਸੈਂਟਰਾਂ ਦੇ ਵਿੱਚੋਂ ਹਰ ਜਿਹੜਾ ਹੱਕਦਾਰ ਹੈ, ਗਰੀਬ ਪਰਿਵਾਰ ਹੈ, ਉਹਦੇ ਘਰ ਜਿਹੜੀ ਹੈ ਕਣਕ ਰਾਸ਼ਨ ਜਿਹੜਾ ਉਹ ਪਹੁੰਚਾਇਆ ਜਾਵੇਗਾ। ਸੋ ਇਹ ਵਿਕਾਸ ਦੇ ਕੰਮ ਜਿਹੜੇ ਨੇ ਇਹ ਜਾਰੀ ਰਹਿਣਗੇ।
ਸਾਂਸਦਾਂ ਨੂੰ ਸਸਪੈਂਡ ਕੀਤਾ ਗਿਆ ਹੈ, ਕਿਵੇਂ ਦੇਖਦੇ ਹੋ ਮਾਮਲੇ?
ਦੇਖੋ, ਬਹੁਤ ਮਾੜੀ ਗੱਲ ਹੈ। ਮੋਦੀ ਸਾਹਿਬ ਇਹ ਚਾਹੁੰਦੇ ਨੇ ਕਿ ਸਾਨੂੰ ਕੋਈ ਸਵਾਲ ਪੁੱਛਣ ਵਾਲਾ ਨਾ ਹੋਵੇ ਕੋਈ। ਅੱਜ ਤੱਕ ਦੀ ਹਿਸਟਰੀ ਦੇ ਵਿੱਚ ਇਸ ਤਰ੍ਹਾਂ ਕਦੇ ਨਹੀਂ ਹੋਇਆ ਕਿ ਸਾਰੀ ਜਿਹੜੀ ਆਪੋਜੀਸ਼ਨ ਹੈ ਉਹਨੂੰ ਸਸਪੈਂਡ ਕਰ ਕਰਕੇ ਜਿਹੜਾ ਉਹ ਬਾਹਰ ਭੇਜ ਦਿੱਤਾ ਜਾਵੇ, ਤਾਂ ਕਿ ਕੋਈ ਸਵਾਲ ਹੀ ਨਾ, ਮੋਦੀ ਸਾਹਿਬ ਦਾ ਹੰਕਾਰ ਇੱਥੋਂ ਝਲਕਦਾ ਵੀ ਕੋਈ ਸਵਾਲ ਹੀ ਪੁੱਛਣ ਵਾਲਾ ਨਾ ਰਵੇ। ਸੋ ਮੈਂ ਤੇ ਇਹ ਕਹਿਣਾ ਕਿ ਇਹ ਇੱਕ ਡੈਮੋਕ੍ਰੇਸੀ ਜਿਹੜੀ ਹੈ ਉਹ ਸਸਪੈਂਡ ਕੀਤੀ ਗਈ ਹੈ। ਕਿਸੇ ਨੂੰ ਜਿਹੜੇ ਹੱਕ ਖੋਏ ਜਾ ਰਹੇ ਆ ਲੋਕਾਂ ਦੇ, ਬਹੁਤ ਮਾੜੀ ਗੱਲ ਹੈ। ਸੋ ਇਸ ਤਰ੍ਹਾਂ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਨਹੀਂ ਹੋਣਾ ਚਾਹੀਦਾ।
ਬਹੁਤ ਵਧੀਆ ਜੀ। ਪਹਿਲਾਂ ਤਾਂ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ ਪਿੰਡ ਪਧਾਰਨ ਤੇ ਬਹੁਤ ਬਹੁਤ ਧੰਨਵਾਦ ਜੀ। ਜੀ ਆਇਆਂ ਨੂੰ ਸਾਰੇ ਨਗਰ ਵੱਲੋਂ ਜੀ, ਤੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੇ 70 ਸਾਲ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਇਹੋ ਜਿਹੀ ਇੱਕ ਸੋਚ ਦਾ ਇੱਕ ਸੀਐਮ ਸਾਨੂੰ ਮਿਲੇ ਨੇ, ਜਿਹੜੇ ਛੋਟੇ ਛੋਟੇ ਕੰਮਾਂ ਨੂੰ ਵੀ ਬਹੁਤ ਉੱਪਰ ਲੈ ਜਾਣ ਦੀ ਕੋਸ਼ਿਸ਼ ਰੱਖਦੇ ਨੇ। ਉਹਨਾਂ ਦੇ ਇਸੇ ਆਧਾਰ ਤੇ ਇੱਕ ਕਮਿਊਨਿਟੀ ਸੈਂਟਰ ਜਿਹੜਾ ਸਟਾਰਟ ਹੋਇਆ ਜੀ 12 ਲੱਖ ਰੁਪਏ ਦੀ ਲਾਗਤ ਨਾਲ, ਬਹੁਤ ਹੀ ਵੱਡਾ ਤੇ ਨਿੱਘਾ ਉਪਰਾਲਾ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਪਿੰਡ ਵਿੱਚ ਵੀ ਪਹਿਲਾਂ ਕਾਫੀ ਸਾਰੇ ਨਰੇਗਾ ਰਾਹੀਂ ਕੰਮ ਹੋਏ ਜੀ, ਉਹ ਇਹਨਾਂ ਦੀ ਰਹਿਨੁਮਾਈ ਹੇਠ ਹੀ ਹੋਏ, ਸੱਜਣ ਸਿੰਘ ਜੀ ਦੀ, ਇਹਨਾਂ ਦੇ ਆਸ਼ੀਰਵਾਦ ਸਦਕਾ ਹੀ।